ਜਸਵਿੰਦਰ ਸਿੰਘ ਨਿਹੰਗ ਨਾਮੀ ਬੰਦਾ ਜਿਹੜਾ ਲਗਾਤਾਰ ਬਾਬਾ ਜੀ ਦੇ ਉੱਪਰ ਦੂਸ਼ਣਬਾਜ਼ੀ ਕਰ ਰਿਹਾ ਹੈ, ਇਸ ਬੰਦੇ ਨੇ ਸੰਗਤ ਜੀ ਕਰੋੜਾਂ ਦੇ ਹਿਸਾਬ ਨਾਲ ਪੈਸਾ ਆਪਣੀਆਂ ਐਸ਼ਪ੍ਰਸਤੀਆਂ ਤੇ ਡਾਇਆ। ਇੱਕ ਵਾਰੀ ਇਸ ਬੰਦੇ ਨੇ ਨੌਂ ਲੱਖ ਦੀ ਲੈਂਸਰ ਕਾਰ ਲਿਆਂਦੀ, ਜਿਸ ਦੇ ਉੱਪਰ ਹੂਟਰ ਵੀ ਲਾ ਕੇ ਇਸ ਬੰਦੇ ਨੇ ਆਪਣੀ ਐਸ਼ਪ੍ਰਸਤੀ ਵਾਸਤੇ ਵਰਤਿਆ। ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਤੋਂ ਲੈ ਕੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਵਿਦਿਆਰਥੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਵਿਦਿਆਰਥੀ, ਉਹਨਾਂ ਦਾ ਕਦੇ ਵੀ ਤੁਸੀਂ ਵਿਰੋਧ ਨਹੀਂ ਦੇਖੋਗੇ। ਪਰ ਇਹ ਕੁਝ ਕੱਢੇ ਹੋਏ ਸ਼ਰਾਰਤੀ ਅਨਸਰ ਜਿਹੜੇ ਨਿਤ ਦਿਹਾੜੀ ਕਿਸੇ ਨਾ ਕਿਸੇ ਬਹਾਨੇ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਖਿਲਾਫ ਦੂਸ਼ਣਬਾਜ਼ੀ ਕਰਦੇ ਨੇ। ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਮਹਾਰਾਸ਼ਟਰ ਦੀਆਂ ਸੰਗਤਾਂ ਨੇ, ਜਿਨ੍ਹਾਂ ਨੇ Damdami Taksal ਨੂੰ ਮੁੱਖ ਰੱਖਦਿਆਂ ਹੋਇਆਂ Damdami Taksal ਦੇ ਮੁਖੀ ਅੱਗੇ ਆਣ ਕੇ ਆਪਣੀ ਆਪਣੀ ਬੇਨਤੀ ਰੱਖੀ ਤੇ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਉਹਨਾਂ ਦੀਆਂ ਮੰਗਾਂ ਨੂੰ ਦੇਖਦੇ ਹੋਏ ਉਹਨਾਂ ਦੀ ਨੁਮਾਇੰਦਗੀ ਕੀਤੀ। ਸਾਨੂੰ ਇਸ ਗੱਲ ਦਾ ਮਾਣ ਮਹਿਸੂਸ ਹੈ ਕਿ Damdami Taksal ਦੇ ਕੋਲ ਉਹਨਾਂ ਨੇ ਆਸਰਾ ਤੱਕਿਆ ਤੇ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਉਹਨਾਂ ਦਾ ਆਸਰਾ ਬਣਦੇ ਹੋਏ ਨੁਮਾਇੰਦਗੀ ਮਹਾਰਾਸ਼ਟਰ ਦੇ ਸਿੱਖਾਂ ਦੀ ਕੀਤੀ ਤੇ ਉਹਨਾਂ ਦੀਆਂ ਮੰਗਾਂ ਤੇ ਉਹਨਾਂ ਦੇ ਹੱਕਾਂ ਬਾਰੇ ਗੱਲ ਉਠਾਈ।
ਸਰਕਾਰ ਨੂੰ ਵੀ ਅਸੀਂ ਹਦਾਇਤ ਕਰਦੇ ਹਾਂ ਕਿ ਜੇ ਸਰਕਾਰ ਨੇ ਐਕਸ਼ਨ ਨਾ ਲਿਆ ਤੇ ਜੇ ਜਿਹੜੇ ਕੱਢੇ ਹੋਏ ਲੋਕ ਹੈ ਜੇ ਬੋਲਣ ਨਾ ਹਟੇ ਤੇ Damdami Taksal ਦੇ ਜਥਾ ਸੰਗਤ ਆਪ ਫੈਸਲਾ ਕਰੇਗਾ ਔਰ ਉਹਨਾਂ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਅਤੇ ਉਹਨਾਂ ਬੋਲਣ ਵਾਲਿਆਂ ਦੇ ਪਰਿਵਾਰਾਂ ਦੀ ਹੋਵੇਗੀ।
ਮੈਂ ਇਹਨੂੰ ਸੁਨੇਹਾ ਵੀ ਭੇਜੇ ਵੀ ਕਥਾ ਸਿੱਖ ਲੈ, ਕਥਾ ਕਰਿਆ ਕਰ, ਤੇਰੀ ਚੜ੍ਹਦੀ ਕਲਾ ਹੋ ਜਾਊਗੀ, ਪਰ ਇਹ ਕਥਾ ਨਹੀਂ ਸਿੱਖਦਾ, ਗੰਦੀਆਂ ਗੱਲਾਂ ਸਿੱਖਦਾ। ਤੇ ਮੈਂ ਤੋਂ ਬਹੁਤ ਅੱਕ ਗਿਆ ਵਾਂ। ਜੇ ਹੁਣ ਇਹਨੇ ਬੋਲਿਆ ਸੰਤਾਂ ਨੂੰ, ਉਹ ਜੋ ਸ਼ਬਦ ਬੋਲਦਾ ਵਾ, ਉਹ ਤੋਂ ਬਾਅਦ ਭਾਵੇਂ ਪ੍ਰਸ਼ਾਸਨ ਜੋ ਕਰਨਾ ਕਰੇ, ਫਿਰ ਆਪਾਂ ਇਹਦਾ ਕੋਈ ਕਰਾਂਗੇ। ਇਹ ਨਹੀਂ ਬਾਹਰੋਂ ਫੇਸਬੁੱਕੀ ਖਾੜਕੂ ਜਿਹੜੇ ਆ, ਇਹਨਾਂ ਨੂੰ ਬਹੁਤ ਠੋਕਾਂਗੇ ਅਸੀਂ। ਇਹ ਫੇਸਬੁੱਕ ਤੇ ਖਾੜਕੂ ਨਹੀਂ ਚੱਲਣੇ ਇੱਥੇ। ਤੇ ਆਪਣੀ ਸ਼ਬਦਾਵਲੀ ਸੁਧਾਰ ਲਓ, ਬੰਦੇ ਦੇ ਪੁੱਤ ਬਣ ਜਾਓ। ਪਹਿਲਾਂ ਇਹਨੂੰ ਬੇਨਤੀ ਹੈ ਵੀ ਉਹ ਸ਼ਬਦ ਸੁਧਾਰ ਲਿਆ ਆਪਣਾ, ਤੂੰ ਬਹੁਤ ਗੰਦ ਘੋਲ ਲਿਆ। ਮੈਂ ਵੀ ਸੁਨੇਹਾ ਭੇਜਿਆ ਸੀ ਇਹਨੂੰ, ਇਹਨੂੰ ਪਤਾ ਨਹੀਂ ਮਿਲਿਆ ਕਿ ਨਹੀਂ।
ਚਿੱਟੇ ਦਾੜੇ ਨੇ ਇਹਨਾਂ ਦੇ, ਫਿਰ ਵੀ ਬਾਜ ਨਹੀਂ ਆਉਂਦੇ। ਸੋ ਇਹਨਾਂ ਨੂੰ ਹਦਾਇਤ ਆ ਪਰਿਵਾਰਾਂ ਨੂੰ ਵੀ ਕੱਲ ਨੂੰ ਸਾਨੂੰ ਇਹ ਨਾ ਕਿਹੋ ਵੀ ਇਹ ਸਾਡੇ ਪਰਿਵਾਰ ਦੇ ਜੀ ਦਾ ਘਾਟਾ ਕਰਤਾ। ਅੱਜ ਹੀ ਸਮਾਂ ਰਹਿੰਦਿਆਂ ਇਹਨਾਂ ਨੂੰ ਨੱਥ ਪਾ ਲਓ, ਇਹਨਾਂ ਨੂੰ ਚੁੱਪ ਕਰਾ ਲਓ। ਖਾਸ ਕਰਕੇ ਅਜਨਾਲੇ ਨੂੰ ਇਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਜਦੋਂ ਤੂੰ ਭੁੱਕੀ ਖਾ ਕੇ ਸ਼ਰਾਬ ਪੀ ਕੇ ਟਰੱਕ ਚਲਾਉਂਦਾ ਸੀ ਨਾ, ਉਹ ਸਮੇਂ 'ਚ ਮਹਾਂਪੁਰਖ ਜੇਲ੍ਹਾਂ ਕੱਟਦੇ ਰਹੇ ਨੇ। ਇੱਕ ਪ੍ਰਾਪਤੀ ਆਪਦੀ ਦੱਸ ਵੀ ਤੇਰੀ ਪ੍ਰਾਪਤੀ ਕੀ ਹੈ?
ਜਿਹੜੇ ਲੋਕ ਵਿਰੋਧ ਦਾ ਕਰਦੇ ਐ ਉਹ ਦੱਸਣ ਆਪਣੇ ਆਪ ਨੂੰ ਮੁਖੀ ਕਹਾਉਂਦੇ, ਉਹਨਾਂ ਨੇ ਪੰਥਕ ਕਾਰਜ ਕਿਹੜਾ ਕੀਤਾ, ਸਾਡੇ ਸਾਹਮਣੇ ਆਣ ਕੇ ਗੱਲ ਕਰਨ।
ਤੇ ਦਿੱਲੀ ਤੱਕ ਤੂੰ ਸਰਨੇ ਕੋਲ ਗਿਆ ਪੈਸਿਆਂ ਦੇ ਲਿਫਾਫੇ ਲੈਣ।
ਕੁਝ ਕੁ ਪੱਤਰਕਾਰਾਂ ਨੂੰ ਵੀ ਅਸੀਂ ਇਸ ਗੱਲ ਬਾਰੇ ਦੱਸਣਾ ਚਾਹੁੰਦੇ ਹਾਂ, ਜਿਹੜੇ ਆਪਣੇ ਇੰਟਰਨੈਟ ਦੇ ਵਿਊ ਵਾਸਤੇ ਮਹਾਂਪੁਰਸ਼ਾਂ ਦੇ ਉੱਪਰ ਲਗਾਤਾਰ ਦੂਸ਼ਣਬਾਜ਼ੀ ਕਰਦੇ ਨੇ ਤੇ ਸਵਾਦ ਲੈਂਦੇ ਨੇ, ਉਹਨਾਂ ਨੂੰ ਵੀ ਇਹ ਸਵਾਦ ਲੈਣਾ ਮਹਿੰਗਾ ਪੈ ਸਕਦਾ ਹੈ।
Damdami Taksal Damdami Taksal Damdami Taksal
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੇਸ਼ ਵਿਦੇਸ਼ ਵਿੱਚ ਸੁਣ ਰਹੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਡ ਕੁਆਰਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਇੱਕ ਜਥੇ ਸੰਗਤ ਦੀ ਵਿਸ਼ੇਸ਼ ਇਕੱਤਰਤਾ ਹੋਈ, ਜਿਸ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਉੱਪਰ ਲਗਾਤਾਰ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ। ਉਸ ਵਿੱਚ ਜਸਵਿੰਦਰ ਸਿੰਘ ਨਿਹੰਗ ਨਾਮੀ ਬੰਦਾ ਜਿਹੜਾ ਲਗਾਤਾਰ ਬਾਬਾ ਜੀ ਦੇ ਉੱਪਰ ਦੂਸ਼ਣਬਾਜ਼ੀ ਕਰ ਰਿਹਾ ਹੈ। ਅਸੀਂ ਸੰਗਤ ਨੂੰ ਇਸ ਗੱਲ ਤੋਂ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਇਹ ਜਸਵਿੰਦਰ ਸਿੰਘ ਨਿਹੰਗ ਜਿਸ ਬੰਦੇ ਨੇ ਜਥੇ ਦੇ ਵਿੱਚ ਰਹਿੰਦਿਆਂ ਹੋਇਆਂ ਜਥੇ ਦੀ ਪੈਸੇ ਦਾ ਗਲਤ ਇਸਤੇਮਾਲ ਕਰਦਾ ਰਿਹਾ, ਇਹ ਬੰਦਾ ਉਹ ਹੈ ਸੰਗਤ ਜੀ ਜਿਸ ਬੰਦੇ ਨੇ ਲੱਖਾਂ ਰੁਪਈਆ ਆਪਣੀਆਂ ਐਸ਼ ਪ੍ਰਸਤੀਆਂ ਕਰਕੇ ਗਲਤ ਇਸਤੇਮਾਲ ਕੀਤਾ। ਇਸ ਬੰਦੇ ਨੇ ਸੰਗਤ ਜੀ ਕਰੋੜਾਂ ਦੇ ਹਿਸਾਬ ਨਾਲ ਪੈਸਾ ਆਪਣੀਆਂ ਐਸ਼ ਪ੍ਰਸਤੀਆਂ ਤੇ ਡਾਇਆ। ਜਦੋਂ ਬ੍ਰਹਮ ਗਿਆਨੀ ਬਾਬਾ ਠਾਕਰ ਸਿੰਘ ਜੀ ਮਹਾਂਪੁਰਸ਼ਾਂ ਦਾ ਸੰਸਕਾਰ ਹੋਇਆ, ਇਹ ਬੰਦਾ ਨਾ ਤਾਂ ਸੰਸਕਾਰ ਤੇ ਪਹੁੰਚਿਆ। ਇਸ ਬੰਦੇ ਦੀਆਂ ਕਾਲੀਆਂ ਕਰਤੂਤਾਂ ਕਰਕੇ ਇਹਨੂੰ ਇੱਥੋਂ ਜਥੇਬੰਦੀ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ, ਇਹਨੂੰ ਤੇ ਇਹਦੇ ਕੁਝ ਨਾਲ ਦੇ ਸ਼ਰਾਰਤੀ ਅਨਸਰਾਂ ਨੂੰ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਬ੍ਰਹਮ ਗਿਆਨੀ ਬਾਬਾ ਠਾਕਰ ਸਿੰਘ ਹੁਣਾਂ ਦਾ ਸੰਸਕਾਰ ਹੋਇਆ ਸੀ, ਉਸ ਰਾਤ ਹੀ ਇਹ ਬੰਦਾ Damdami Taksal ਦੇ ਜਥੇ ਵਿੱਚੋਂ ਬਾਹਰ ਭੱਜ ਚੁੱਕਾ ਸੀ। ਮਹਾਂਪੁਰਸ਼ਾਂ ਦੇ ਦੁਸਹਿਰੇ ਤੇ ਵੀ ਨਹੀਂ ਆਇਆ, ਕਿਉਂਕਿ ਬੰਦੇ ਨੂੰ ਡਰ ਸੀਗਾ ਕਿ ਮੇਰੇ ਕੋਲੋਂ ਹਿਸਾਬ ਪੁੱਛਣਾ ਆ। ਲੱਖਾਂ ਰੁਪਈਆ ਇਸ ਬੰਦੇ ਨੇ ਆਪਣੀ ਐਸ਼ ਪ੍ਰਸਤੀ ਦੇ ਵਿੱਚ ਵਰਤਿਆ। ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ, ਇੱਕ ਵਾਰੀ ਇਸ ਬੰਦੇ ਨੇ ਨੌ ਲੱਖ ਦੀ ਲੈਂਸਰ ਕਾਰ ਲਿਆਂਦੀ, ਜਿਸ ਦੇ ਉੱਪਰ ਹੂਟਰ ਵੀ ਲਾ ਕੇ ਇਸ ਬੰਦੇ ਨੇ ਆਪਣੀ ਐਸ਼ ਪ੍ਰਸਤੀ ਵਾਸਤੇ ਵਰਤਿਆ। ਜਦੋਂ ਇਸ ਗੱਲ ਦਾ ਪਤਾ ਮਹਾਂਪੁਰਸ਼ ਬਾਬਾ ਠਾਕਰ ਸਿੰਘ ਹੁਣਾਂ ਨੂੰ ਲੱਗਾ ਤੇ ਉਹਨਾਂ ਨੇ ਉਸੇ ਵੇਲੇ ਫੈਸਲਾ ਲੈਂਦੇ ਹੋਏ ਉਹ ਕਾਰ ਵੀ ਵਿਕਾਈ ਤੇ ਇਸ ਬੰਦੇ ਨੂੰ ਸਖਤ ਤਾੜਨਾ ਕੀਤੀ। ਇਸ ਬੰਦੇ ਨੇ ਆਪਣੀਆਂ ਨਲਾਇਕੀਆਂ ਨੂੰ ਛੁਪਾਉਣ ਕਰਕੇ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਲਗਾਤਾਰ ਝੂਠੀ ਦੂਸ਼ਣਬਾਜ਼ੀ ਕਰਕੇ ਨਿੰਦਿਆ। ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ, ਇਸ ਬੰਦੇ ਦਾ ਕੋਈ ਅਧਿਕਾਰ ਨਹੀਂ ਹੈ Damdami Taksal ਦਾ ਨਾਂ ਵਰਤਣ ਵਾਸਤੇ। ਇਹ ਬੰਦਾ Damdami Taksal ਤੋਂ ਤੇ ਨਾਲ ਇਹਦੇ ਸਾਥੀ ਬਲਵੰਤ ਸਿੰਘ ਗੋਪਾਲਾ, ਦਲਜੀਤ ਸਿੰਘ ਚਿੜੀਕੈਟ, ਅਮਰੀਕ ਸਿੰਘ ਅਜਨਾਲਾ, ਇਹ ਬੰਦੇ ਸਾਰੇ Damdami Taksal ਦੇ ਵਿੱਚੋਂ ਕੱਢੇ ਹੋਏ ਬੰਦੇ ਨੇ। ਅਸੀਂ ਇਹ ਵੀ ਗੱਲ ਦੱਸਣਾ ਚਾਹੁੰਦੇ ਹਾਂ, ਇਸ ਬੰਦੇ ਨੇ ਮਹਾਂਪੁਰਸ਼ਾਂ ਦੇ ਰਿਸ਼ਤੇਦਾਰੀ ਦਾ ਝੂਠਾ ਪ੍ਰੋਪਾਗੰਡਾ ਕਰਕੇ ਸੰਗਤ ਦੇ ਕੋਲੋਂ ਪੈਸੇ ਇਕੱਤਰ ਕੀਤੇ, ਉਹ ਸਾਰੇ ਪੈਸੇ ਆਪਣੀ ਐਸ਼ ਪ੍ਰਸਤੀ ਵਾਸਤੇ ਉਡਾਏ। ਅੱਜ ਤੱਕ ਇਸ ਬੰਦੇ ਨੇ ਉਸ ਪੈਸੇ ਦਾ ਕਿਸੇ ਨੂੰ ਹਿਸਾਬ ਤੱਕ ਨਹੀਂ ਦਿੱਤਾ। ਇਸ ਬੰਦੇ ਦੀ ਨਕਾਮੀਆਂ ਤੇ ਗਲਤ ਹਰਕਤਾਂ ਕਰਕੇ ਇਹਨੇ ਜਥੇਬੰਦੀ ਦਾ ਨਾਮ ਵੀ ਬਦਨਾਮ ਕੀਤਾ। ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ, ਇਹਦਾ Damdami Taksal ਨਾਲ ਕੋਈ ਵਾਹ ਵਾਸਤਾ ਨਹੀਂ। ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਜਥੇਬੰਦੀ ਦੇ ਵਿੱਚ ਆਇਆ। ਇਹ ਬੰਦਾ ਜਿੰਨਾ ਚਿਰ ਤੱਕ ਵੀ ਜਥੇ ਦੇ ਵਿੱਚ ਰਿਹਾ, ਇਸ ਬੰਦੇ ਨੇ ਕਿਸੇ ਕੋਲੋਂ ਕੋਈ ਵਿੱਦਿਆ ਪ੍ਰਾਪਤ ਨਹੀਂ ਕੀਤੀ, ਨਾ ਕਿਤੇ ਸੰਥਿਆ ਲਈ, ਨਾ ਇਸ ਬੰਦੇ ਨੇ ਕੀਰਤਨ ਸਿੱਖਿਆ। ਇਹ ਬੰਦਾ ਸਿਰਫ ਆਪਣੇ ਲਾਲਚ ਵੱਸ ਹੋ ਕੇ ਇਹਨੇ Damdami Taksal ਨੂੰ ਬਾਹਰ ਜਾਣ ਵਾਸਤੇ ਵਰਤਿਆ। ਜਸਵਿੰਦਰ ਸਿੰਘ ਨੇ ਕੁਝ ਕੁ ਬੰਦਿਆਂ ਦੇ ਨਾਲ ਰਲ ਕੇ ਕੋਝੀਆਂ ਹਰਕਤਾਂ ਕੀਤੀਆਂ, ਜਿਹਦੇ ਨਾਲ Damdami Taksal ਨੂੰ ਢਾਹ ਲਾਉਣ ਵਾਲੀਆਂ ਗੱਲਾਂ ਕੀਤੀਆਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਇਹ ਬੰਦੇ ਕੱਢ ਦਿੱਤੇ ਗਏ, ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਇਹਨਾਂ ਦੀਆਂ ਨਲਾਇਕੀਆਂ ਦਾ ਜਿਹੜਾ ਐਸ਼ ਪ੍ਰਸਤੀ ਦੇ ਵਿੱਚ ਵਰਤਿਆ ਹੋਇਆ ਪੈਸਾ, ਕਰੋੜਾਂ ਪੈਸਾ ਕਰਜ਼ਾ ਜਿਹੜਾ ਉਹ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਆਪ ਲਾਹਿਆ। ਇਹ ਬੰਦਾ ਉਹ ਹੈ ਸੰਗਤ ਜੀ ਜਿਸਨੇ ਗੁਟਕਾ ਸਾਹਿਬ ਦੀ ਵੀ ਬੇਅਦਬੀ ਕੀਤੀ। ਇਹਦੀਆਂ ਗੁਟਕਾ ਸਾਹਿਬ ਦੀਆਂ ਕੀਤੀਆਂ ਹੋਈਆਂ ਬੇਅਦਬੀਆਂ ਦੇ ਪ੍ਰੂਫ ਇੰਟਰਨੈਟ ਦੇ ਉੱਪਰ ਪਏ ਹੋਏ ਆ। ਇਹਦੇ ਉੱਪਰ ਗੁਟਕਾ ਸਾਹਿਬ ਦੀ ਕੀਤੀ ਹੋਈ ਬੇਅਦਬੀ ਦਾ ਪਰਚਾ ਵੀ ਹੈ, ਜਿੱਥੋਂ ਇਹ ਪੀਓ ਹੋ ਕੇ ਭੱਜਿਆ ਇੱਥੋਂ। ਹੁਣ ਵੀ ਇਹਦੇ ਨਾਲ ਦੇ ਜਿਹੜੇ ਬੰਦੇ ਦਲਜੀਤ ਸਿੰਘ ਚਿੜੀਕੈਟ, ਅਮਰੀਕ ਸਿੰਘ ਅਜਨਾਲਾ, ਦਲਜੀਤ ਸਿੰਘ ਲਹਿਣਾ, ਇਹਨਾਂ ਬੰਦਿਆਂ ਨੇ ਲਗਾਤਾਰ ਮਹਾਂਪੁਰਸ਼ਾਂ ਦੇ ਉੱਪਰ ਦੂਸ਼ਣਬਾਜ਼ੀ ਕੀਤੀ ਹੈ। ਅਸੀਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ, ਜੇ ਕਿਸੇ ਟਕਸਾਲ ਦੇ ਪ੍ਰੇਮੀ ਨੇ ਇਹਨਾਂ ਦਾ ਰੋਸ ਵਿੱਚ ਆਣ ਕੇ ਕੋਈ ਨੁਕਸਾਨ ਕਰ ਦਿੱਤਾ, ਉਸ ਦੇ ਜ਼ਿੰਮੇਵਾਰ ਇਹ ਖੁਦ ਆਪ ਹੋਣਗੇ ਤੇ ਸਰਕਾਰ ਹੋਵੇਗੀ। ਤੇ ਕੁਝ ਕੁ ਪੱਤਰਕਾਰਾਂ ਨੂੰ ਵੀ ਅਸੀਂ ਇਸ ਗੱਲ ਬਾਰੇ ਦੱਸਣਾ ਚਾਹੁੰਦੇ ਹਾਂ, ਜਿਹੜੇ ਆਪਣੇ ਇੰਟਰਨੈਟ ਦੇ ਵਿਊ ਵਾਸਤੇ ਮਹਾਂਪੁਰਸ਼ਾਂ ਦੇ ਉੱਪਰ ਲਗਾਤਾਰ ਦੂਸ਼ਣਬਾਜ਼ੀ ਕਰਦੇ ਨੇ ਤੇ ਸਵਾਦ ਲੈਂਦੇ ਨੇ, ਉਹਨਾਂ ਨੂੰ ਵੀ ਇਹ ਸਵਾਦ ਲੈਣਾ ਮਹਿੰਗਾ ਪੈ ਸਕਦਾ ਹੈ। ਇਸ ਕਰਕੇ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਜਿਹੜੇ ਮਹਾਂਪੁਰਸ਼ਾਂ ਦੀਆਂ ਫੋਟੋਆਂ ਐਡਿਟ ਕਰਦੇ ਨੇ, ਫੇਕ ਆਈਡੀਆਂ ਬਣਾਉਂਦੇ ਨੇ, ਉਹਨਾਂ ਦੇ ਪਿੱਛੇ ਵੀ ਜਸਵਿੰਦਰ ਨਿਹੰਗ ਦਾ ਹੱਥ ਹੈ। ਉਹਨਾਂ ਦੇ ਪਿੱਛੇ ਵੀ ਜਸਵਿੰਦਰ ਨਿਹੰਗ ਹੋਣਾਂ ਦੀਆਂ ਫੇਕ ਆਈਡੀਆਂ ਬਣਾਈਆਂ ਹੋਈਆਂ ਏ, ਜਿਹੜੀਆਂ ਲਗਾਤਾਰ ਮਹਾਂਪੁਰਸ਼ਾਂ ਨੂੰ ਭੰਡ ਰਹੇ ਨੇ। ਅਸੀਂ ਜਥੇਬੰਦੀ ਦੇ ਵਿੱਚ ਰਹਿ ਕੇ ਅੱਜ ਵੀ ਓਨਾ ਹੀ ਵਿਸ਼ਵਾਸ ਕਰਦੇ ਹਾਂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹ ਮਹਾਂਪੁਰਸ਼ਾਂ ਦੀ ਗੱਦੀ ਹੈ। ਅਸੀਂ ਮਹਾਂਪੁਰਸ਼ਾਂ ਦੀ ਗੱਦੀ ਤੇ ਓਨਾ ਹੀ ਵਿਸ਼ਵਾਸ ਕਰਦੇ ਹਾਂ ਜਿੰਨਾ ਬਾਬਾ ਦੀਪ ਸਿੰਘ ਜੀ ਦੀ ਗੱਦੀ ਤੇ ਵਿਸ਼ਵਾਸ ਕਰਦੇ ਸੀ। ਅੱਜ ਵੀ ਮਹਾਂਪੁਰਸ਼ਾਂ ਦੀ ਗੱਦੀ ਤੇ ਰਹਿਮਤਾਂ ਦਾ ਹੜ੍ਹ ਵਗਦਾ ਹੈ। ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਮਹਾਂਪੁਰਸ਼ਾਂ ਦੇ ਕੀਤੇ ਹੋਏ ਕਾਰਜਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੈ। ਅਸੀਂ ਕਿਸੇ ਦੀ ਵੀ ਕੋਈ ਝੂਠੀ ਦੂਸ਼ਣਬਾਜ਼ੀ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜ਼ਿਆਦਾ ਕੁਝ ਨਹੀਂ ਦੱਸਣਾ ਚਾਹੁੰਦੇ, ਜਿਹੜੀਆਂ ਇਹਨਾਂ ਦੀਆਂ ਹਰਕਤਾਂ ਏ, ਜੇ ਲੋੜ ਪਈ ਤਾਂ ਉਹ ਵੀ ਸਾਰੀਆਂ ਸੰਗਤ ਦੇ ਸਾਹਮਣੇ ਪੇਸ਼ ਕਰਾਂਗੇ, ਪਰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਅਸੀਂ ਉਹਨਾਂ ਗੱਲਾਂ ਨੂੰ ਸੰਗਤ ਦੇ ਸਾਹਮਣੇ ਅਜੇ ਲਿਆਉਣਾ ਨਹੀਂ ਚਾਹੁੰਦੇ, ਪਰ ਜੇ ਜ਼ਰੂਰਤ ਪਈ ਤੇ ਅਸੀਂ ਸਾਰੀਆਂ ਗੱਲਾਂ ਇਹਨਾਂ ਦੀਆਂ ਸਾਹਮਣੇ ਲੈ ਕੇ ਆਵਾਂਗੇ। ਹੁਣ ਅਸੀਂ ਚੁੱਪ ਨਹੀਂ ਬੈਠਾਂਗੇ, ਇਹਨਾਂ ਦੇ ਵੀਹ ਸਾਲ ਚੱਲ ਰਹੇ ਗੰਦ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੀਆਂ ਮੂੰਹ ਤੋੜ ਜਵਾਬ ਦਿਆਂਗੇ ਇਹਨਾਂ ਦੇ। ਲਗਾਤਾਰ ਇਹ ਬੰਦੇ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਉੱਪਰ ਦੂਸ਼ਣਬਾਜ਼ੀ, ਭੱਦੀ ਸ਼ਬਦਾਵਲੀ ਵਰਤ ਰਹੇ ਨੇ। ਅਸੀਂ ਇਹਨਾਂ ਦੇ ਪਰਿਵਾਰਾਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਗੱਲ ਦਾ ਨੋਟਿਸ ਤੇ ਸੂਚਿਤ ਕਰਨਾ ਚਾਹੁੰਦੇ ਹਾਂ, ਜੇ ਇਹ ਬੰਦੇ ਆਪਣੀ ਭੱਦੀ ਸ਼ਬਦਾਵਲੀ, ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤੇ ਇਸ ਦੇ ਨਤੀਜੇ ਬਹੁਤ ਗਲਤ ਨਿਕਲ ਸਕਦੇ ਨੇ ਤੇ ਇਹਦੇ ਜ਼ਿੰਮੇਵਾਰ ਇਹਨਾਂ ਦੇ ਪਰਿਵਾਰ ਤੇ ਪ੍ਰਸ਼ਾਸਨ ਤੇ ਸਰਕਾਰ ਹੋਵੇਗੀ। ਇਸ ਕਰਕੇ ਅਸੀਂ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਜੋ ਵੀ ਫੈਸਲਾ ਲੈਂਦੇ ਨੇ, ਉਹਨਾਂ ਦੇ ਫੈਸਲੇ ਤੇ ਜਥੇਬੰਦੀ ਦੇ ਸਿੰਘ, ਜ਼ਿੰਮੇਵਾਰ ਸਿੰਘ ਹਮੇਸ਼ਾ ਫੁੱਲ ਚਾੜ੍ਹਦੇ ਆਏ ਨੇ ਤੇ ਹੁਣ ਵੀ ਫੁੱਲ ਚਾੜ੍ਹਦੇ ਨੇ। ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਤੋਂ ਲੈ ਕੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਵਿਦਿਆਰਥੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਵਿਦਿਆਰਥੀ, ਉਹਨਾਂ ਦਾ ਕਦੇ ਵੀ ਤੁਸੀਂ ਵਿਰੋਧ ਨਹੀਂ ਦੇਖੋਗੇ। ਨਾ ਤਾਂ ਕਦੀ ਉਹ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਤੇ ਬੋਲਣਗੇ, ਨਾ ਉਹ ਜਥੇਬੰਦੀ ਦੇ ਸਿੰਘਾਂ ਦੇ ਬੋਲਣਗੇ। ਪਰ ਇਹ ਕੁਛ ਕੱਢੇ ਹੋਏ ਸ਼ਰਾਰਤੀ ਅਨਸਰ ਜਿਹੜੇ ਨਿਤ ਦਿਹਾੜੀ ਕਿਸੇ ਨਾ ਕਿਸੇ ਬਹਾਨੇ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਖਿਲਾਫ ਦੂਸ਼ਣਬਾਜ਼ੀ ਕਰਦੇ ਨੇ। ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਮਹਾਰਾਸ਼ਟਰ ਦੀਆਂ ਸੰਗਤਾਂ ਨੇ, ਜਿਨ੍ਹਾਂ ਨੇ Damdami Taksal ਨੂੰ ਮੁੱਖ ਰੱਖਦਿਆਂ ਹੋਇਆਂ Damdami Taksal ਦੇ ਮੁਖੀ ਅੱਗੇ ਆਣ ਕੇ ਆਪਣੀ ਆਪਣੀ ਬੇਨਤੀ ਰੱਖੀ ਤੇ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਉਹਨਾਂ ਦੀਆਂ ਮੰਗਾਂ ਨੂੰ ਦੇਖਦੇ ਹੋਏ ਉਹਨਾਂ ਦੀ ਨੁਮਾਇੰਦਗੀ ਕੀਤੀ। ਸਾਨੂੰ ਇਸ ਗੱਲ ਦਾ ਮਾਣ ਮਹਿਸੂਸ ਹੈ ਕਿ Damdami Taksal ਦੇ ਕੋਲ ਉਹਨਾਂ ਨੇ ਆਸਰਾ ਤੱਕਿਆ ਤੇ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਉਹਨਾਂ ਦਾ ਆਸਰਾ ਬਣਦੇ ਹੋਏ ਨੁਮਾਇੰਦਗੀ ਮਹਾਰਾਸ਼ਟਰ ਦੇ ਸਿੱਖਾਂ ਦੀ ਕੀਤੀ ਤੇ ਉਹਨਾਂ ਦੀਆਂ ਮੰਗਾਂ ਤੇ ਉਹਨਾਂ ਦੇ ਹੱਕਾਂ ਬਾਰੇ ਗੱਲ ਉਠਾਈ। ਜਿੰਨੇ ਵੀ ਫੈਸਲੇ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਪਹਿਲਾਂ ਲਏ, ਸਾਨੂੰ ਉਹਨਾਂ ਫੈਸਲਿਆਂ ਤੇ ਪੂਰਨ ਵਿਸ਼ਵਾਸ ਤੇ ਮਾਣ ਆ। ਅਸੀਂ ਉਹਨਾਂ ਫੈਸਲਿਆਂ ਤੇ ਅੱਜ ਤੱਕ ਕਿੰਤੂ ਨਹੀਂ ਕੀਤੀ। ਇਸ ਕਾਰਨਾਂ ਕਰਕੇ ਹੀ ਉਹ ਯਾਦਗਾਰਾਂ ਬਣੀਆਂ, ਉਹ ਸ਼ਹੀਦੀ ਯਾਦਗਾਰ ਬਣੀ, ਸੰਤਾਂ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਫੈਲਿਆ। ਅਸੀਂ ਮਾਣ ਸੋ ਹੁਣ ਸਾਡੇ ਕੋਲ ਭਾਈ ਸੁਖਦੇਵ ਸਿੰਘ ਮੁੱਖ ਬੁਲਾਰਾ Damdami Taksal, ਉਹ ਆਪਣੇ ਵੱਲੋਂ ਕੁਝ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਸਮੁੱਚੇ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਨੂੰ ਜਥੇ ਜਥੇ ਸੰਗਤ ਵੱਲੋਂ ਬੇਨਤੀ ਕਰਦੇ ਹਾਂ ਕਿ ਵੀਹਾਂ ਸਾਲਾਂ ਤੋਂ ਲੈ ਕੇ ਜਿਹੜੇ Damdami Taksal ਵਿੱਚੋਂ ਕੱਢੇ ਹੋਏ ਲੋਕ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ ਜਿਹੜੇ ਕਿੰਤੂ ਪਰੰਤੂ ਕਰਦੇ ਐ, ਉਹਨਾਂ ਨੂੰ ਅਤੇ ਸਰਕਾਰ ਨੂੰ ਵੀ ਅਸੀਂ ਹਦਾਇਤ ਕਰਦੇ ਹਾਂ ਕਿ ਜੇ ਸਰਕਾਰ ਨੇ ਐਕਸ਼ਨ ਨਾ ਲਿਆ ਤੇ ਜੇ ਜਿਹੜੇ ਕੱਢੇ ਹੋਏ ਲੋਕ ਐ ਜੇ ਬੋਲਣ ਨਾ ਹਟੇ ਤੇ Damdami Taksal ਦੇ ਜਥਾ ਸੰਗਤ ਆਪ ਫੈਸਲਾ ਕਰੇਗਾ ਔਰ ਉਹਨਾਂ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਅਤੇ ਉਹਨਾਂ ਬੋਲਣ ਵਾਲਿਆਂ ਦੇ ਪਰਿਵਾਰਾਂ ਦੀ ਹੋਵੇਗੀ। ਜੋ Damdami Taksal ਦੇ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਪੰਥਕ ਸੇਵਾਵਾਂ ਨਿਭਾਈਆਂ, ਇਹਨਾਂ ਲੋਕਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਇਹ ਏਜੰਸੀਆਂ ਦੇ ਬੰਦੇ ਐ, ਇਹਨਾਂ ਲੋਕਾਂ ਨੂੰ ਪੰਥਕ ਕਾਰਜ ਜਿਹੜੇ ਰਾਸ ਨਹੀਂ ਆਉਂਦੇ, ਕਿਉਂਕਿ Damdami Taksal ਦਾ ਕੰਮ ਕੀ ਹੈ, ਕਾਰਜ ਕੀ ਹੈ। ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ Damdami Taksal ਦੀ ਸਾਜਨਾ ਕੀਤੀ, ਬਾਣੀ ਪੜ੍ਹਨੀ, ਪੜ੍ਹਾਉਣੀ, ਸ਼ੁੱਧ ਉਚਾਰਨ ਸਿਖਾਉਣਾ। Damdami Taksal ਦੇ ਜਥੇ ਦੇ ਵਿੱਚ ਆਪ ਜੀ ਦੇਖ ਰਹੇ ਹੋ ਕਿੰਨੇ ਸਿੰਘ ਗੁਰਬਾਣੀ ਦੀ ਸੰਥਿਆ ਕਰ ਰਹੇ ਆ, ਗੁਰਬਾਣੀ ਰਾਗਾਂ ਵਿੱਚ ਕੀਰਤਨ ਸਿੱਖ ਰਹੇ ਆ। ਗਿਆਨੀ ਸਿੰਘ ਪੈਦਾ ਹੋ ਕੇ ਸੰਸਾਰ ਭਰ ਵਿੱਚ ਔਰ ਕਥਾ ਵਿਚਾਰ ਕਰ ਰਹੇ ਆ। ਇੱਥੇ ਬਸ ਨਹੀਂ, ਉਸ ਦਿੱਲੀ ਦੀ ਸਟੇਜ ਜਿੱਥੇ Damdami Taksal ਦੇ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਿੱਥੇ ਦਸਮ ਦੀ ਬਾਣੀ ਦੀ ਨਿੰਦਿਆ, ਸੰਤਾਂ ਮਹਾਂਪੁਰਖਾਂ ਦੀ ਨਿੰਦਿਆ ਜਿੱਥੇ ਹੋ ਰਹੀ ਸੀ, ਅੱਜ ਉੱਥੇ Damdami Taksal ਦੇ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਦਸਮ ਦੀ ਕਥਾ ਕਰਵਾਈ। ਫਿਰ ਹੋਰ ਅੱਗੇ ਚੱਲੀਏ, ਦਸਮ ਦੀ ਬਾਣੀ ਦਾ ਮਾਤਾ ਸਾਹਿਬ ਕੌਰ ਜੀ ਦੇ ਅਸਥਾਨ ਤੇ ਪਾਠ ਬਹੁਤ ਕਰਾਇਆ। ਜਿਹੜੇ ਲੋਕ ਵਿਰੋਧ ਦਾ ਕਰਦੇ ਐ ਉਹ ਦੱਸਣ ਆਪਣੇ ਆਪ ਨੂੰ ਮੁਖੀ ਕਹਾਉਂਦੇ, ਉਹਨਾਂ ਨੇ ਪੰਥਕ ਕਾਰਜ ਕਿਹੜਾ ਕੀਤਾ, ਸਾਡੇ ਸਾਹਮਣੇ ਆਣ ਕੇ ਗੱਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜਿੰਨੇ ਵੀ ਨਵੇਂ ਸਿੰਘ ਆ, ਪੁਰਾਣੇ ਸਿੰਘ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਇੱਕੋ ਬੰਦੇ ਨੂੰ ਤਾੜਨਾ ਕਰਨਾ ਚਾਹੁੰਦਾ, ਅਮਰੀਕ ਸਿੰਘ ਅਜਨਾਲਾ ਨੂੰ, ਕਿਉਂਕਿ ਇਹਦੀ ਦਾੜਾ ਚਿੱਟਾ ਵਾ, ਸੋਹਣਾ ਸਰੂਪ ਆ, ਪੰਜਾਂ ਪੈਰਾਂ 'ਚ ਲੱਗਦਾ ਰਿਹਾ ਤੇ ਖੁਦ ਲੋਕਾਂ ਨੂੰ ਕਹਿੰਦਾ ਰਿਹਾ ਵੀ ਨਾਂ ਪੂਰਾ ਲੈਣਾ ਸਿੰਘ ਦਾ। ਹੁਣ ਸਾਡੇ ਬਾਬਾ ਜੀ ਦਾ ਨਾਂ, ਸੰਤ ਗਿਆਨੀ ਹਰਨਾਮ ਸਿੰਘ ਦਾ ਨਾਂ ਲੈਂਦਾ ਵਾ, ਤੋੜ ਮਰੋੜ ਕੇ ਨਾਂ ਲੈਂਦਾ ਤੇ ਭੱਦੀ ਸ਼ਬਦਾਵਲੀ ਵਰਤਦਾ ਜਿਹੜੀ ਆਪਾਂ ਨੂੰ ਸੋਭਦੀ ਨਹੀਂ ਗੀ। ਚਿੱਟਾ ਦਾੜਾ ਦਾ ਸੋਹਣਾ ਚਿਹਰਾ ਉਹਦਾ।
ਮੈਨੂੰ ਸੁਨਾ ਵੀ ਭੇਜੇ ਵੀ ਕਥਾ ਸਿੱਖ ਲੈ, ਕਥਾ ਕਰਿਆ ਕਰ, ਤੇਰੀ ਚੜ੍ਹਦੀ ਕਲਾ ਹੋ ਜਾਊਗੀ, ਪਰ ਇਹ ਕਥਾ ਨਹੀਂ ਸਿੱਖਦਾ, ਗੰਦੀਆਂ ਗੱਲਾਂ ਸਿੱਖਦਾ। ਤੇ ਮੈਂ ਤੋਂ ਬਹੁਤ ਅੱਕ ਗਿਆ ਵਾਂ। ਜੇ ਹੁਣ ਇਹਨੇ ਬੋਲਿਆ ਸੰਤਾਂ ਨੂੰ, ਉਹ ਜੋ ਸ਼ਬਦ ਬੋਲਦਾ ਵਾ, ਉਹ ਤੋਂ ਬਾਅਦ ਭਾਵੇਂ ਪ੍ਰਸ਼ਾਸਨ ਜੋ ਕਰਨਾ ਕਰੇ, ਫਿਰ ਆਪਾਂ ਇਹਦਾ ਕੋਈ ਕਰਾਂਗੇ। ਪਹਿਲੀ ਇਹਨੂੰ ਬੇਨਤੀ ਆ,
ਬੋਲੇ ਸੋ ਨਿਹਾਲ।
ਪਹਿਲਾਂ ਇਹਨੂੰ ਬੇਨਤੀ ਆ ਵੀ ਉਹ ਸ਼ਬਦ ਸੁਧਾਰ ਲਿਆ ਆਪਣਾ, ਤੂੰ ਬਹੁਤ ਗੰਦ ਘੋਲ ਲਿਆ। ਮੈਂ ਵੀ ਸੁਨੇਹਾ ਭੇਜਿਆ ਸੀ ਇਹਨੂੰ, ਇਹਨੂੰ ਪਤਾ ਨਹੀਂ ਮਿਲਿਆ ਕਿ ਨਹੀਂ। ਮੈਂ ਜਿੰਨਾ ਮਰਜ਼ੀ ਗੰਦ ਘੋਲ ਲਾ, ਬਾਬੇ ਦੇ ਜਿੰਨੀਆਂ ਪੱਗਾਂ ਬੱਝੀਆਂ ਰੱਖ ਕੇ ਇਹਨੇ ਅਮਰੀਕਾ ਨਹੀਂ ਭੱਜਣਾ, ਇੱਥੇ ਰਹਿਣਾ ਵਾ। ਤੇ ਤੂੰ ਗੰਦ ਕਿਉਂ ਘੋਲਦਾ? ਗੰਦ ਘੋਲ ਕੇ ਫਾਇਦਾ ਕੋਈ ਨਹੀਂ, ਆਪਣਾ ਮੂੰਹ ਗੰਦਾ ਕਰਦਾ। ਤੇ ਜੇ ਬਹਿ ਕੇ ਜਿੰਨੇ ਵੀ ਹੋਰ ਵੀ ਜਿਹੜੇ ਸਿੰਘ ਹੈਗੇ ਆ, ਜਿਨ੍ਹਾਂ ਨਾਂ ਲਏ ਨੇ ਭਾਈ ਜਤਿੰਦਰ ਸਿੰਘ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਆ, ਆਣ ਕੇ ਬਹਿ ਕੇ ਸਾਡੇ ਨਾਲ ਗੱਲ ਕਰਨ, ਹਰ ਗੱਲ ਦਾ ਸਾਡੇ ਕੋਲ ਤੋੜ ਹੈਗਾ। ਜੇ ਅਸੀਂ ਝੂਠੇ ਪਾਵਾਂਗੇ ਫਿਰ ਸਾਡੇ ਨਾਲ ਉੱਤੇ ਦੂਸ਼ਣ ਲਾਉਣ। ਤੇ ਇਹ ਨਹੀਂ ਬਾਹਰੋਂ ਫੇਸਬੁੱਕੀ ਖਾੜਕੂ ਜਿਹੜੇ ਆ, ਇਹਨਾਂ ਨੂੰ ਬਹੁਤ ਠੋਕਾਂਗੇ ਅਸੀਂ। ਇਹ ਫੇਸਬੁੱਕ ਤੇ ਖਾੜਕੂ ਨਹੀਂ ਚੱਲਣੇ ਇੱਥੇ। ਮੈਂ ਕਦੀ ਨਹੀਂ ਬੋਲਿਆ ਫੇਸਬੁੱਕ ਤੇ ਕਿਸੇ ਦੇ ਖਿਲਾਫ, ਤੇ ਨਾ ਅੱਜ ਤੱਕ ਬੋਲਿਆ, ਪਹਿਲੀ ਵਾਰੀ ਬੋਲਣ ਲੱਗਾ ਮੈਂ। ਤੇ ਆਪਣੀ ਸ਼ਬਦਾਵਲੀ ਸੁਧਾਰ ਲਓ, ਬੰਦੇ ਦੇ ਪੁੱਤ ਬਣ ਜਾਓ। ਐਵੇਂ ਦੁੱਕੀ ਤਿੱਕੀ ਉੱਠ ਕੇ ਨਾ ਦੂਸ਼ਣ ਲੈ। ਅਸੀਂ ਮੰਨਦੇ ਹਾਂ ਮੁਖੀ ਤੇ ਹੀ ਮੰਨਣਾ ਉਹਨੂੰ, ਤੁਸੀਂ ਬੋਲੋਗੇ ਤੇ ਫਿਰ ਸਾਡੀ ਲੜਾਈ ਹੋਊਗੀ। ਇਹ ਕਰਕੇ ਮੈਂ ਇਹੋ ਬੇਨਤੀ ਕਰਦਾ ਸਾਰਿਆਂ ਵੀ ਆਪਣੀ ਬੋਲੀ ਸੁਧਾਰੋ, ਬੋਲੀ ਸੁਧਾਰੋ, ਬਹਿ ਕੇ ਗੱਲ ਕਰੋ ਜਿਹੜੀ ਕਰਨੀ ਆ। ਇੰਨੀਆਂ ਮੇਰੀਆਂ ਬੇਨਤੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਮਰੀਕਾ ਤੋਂ Damdami Taksal ਦੇ ਬੁਲਾਰੇ ਭਾਈ ਜਤਿੰਦਰ ਸਿੰਘ ਜੀ ਔਰ Damdami Taksal ਦੇ ਮੁੱਖ ਬੁਲਾਰੇ ਜਥੇਦਾਰ ਭਾਈ ਸੁਖਦੇਵ ਸਿੰਘ ਜੀ ਨੇ ਆਪ ਸਾਰਿਆਂ ਨੂੰ ਜਾਣੂ ਕਰਵਾਇਆ ਹੈ ਕਿ ਕੁਝ ਕੁ ਲੋਕ ਹੈ ਜਿਨ੍ਹਾਂ ਦੀਆਂ ਹਰਕਤਾਂ Damdami Taksal ਜਥੇ ਵਿੱਚ ਰਹਿੰਦੇ ਹੋਏ ਵੀ ਤੇ ਹੁਣ ਵੀ ਉਹੀ ਰਹੀਆਂ। ਇਹਨਾਂ ਨੂੰ ਇਹਨਾਂ ਕਾਰਨਾਂ ਕਰਕੇ ਜਥੇ ਵਿੱਚੋਂ ਕੱਢਿਆ ਗਿਆ ਸੀ, ਪਰ ਇਹ ਹਜੇ ਵੀ ਸੁਧਰਦੇ ਨਹੀਂ ਹੈ। ਆਪ ਸਰਬੱਤ ਸੰਗਤਾਂ ਦੀ ਜਾਣਕਾਰੀ ਹਿੱਤ ਦੱਸ ਦਈਏ ਕਿ ਜਦੋਂ ਜਥੇ ਦੇ ਵਿੱਚੋਂ ਸਿੰਘ ਚਲਿਆ ਜਾਂਦਾ ਕੋਈ ਵੀ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਇਹ ਹਦਾਇਤ ਸੀ, ਜਿਹੜਾ ਵੀ ਜਥੇ ਦੇ ਵਿੱਚੋਂ ਪੜ੍ਹ ਕੇ ਜਾਂਦਾ ਸੀ ਉਹਨੂੰ ਬਿਠਾਲ ਕੇ ਕਿਹਾ ਜਾਂਦਾ ਸੀ ਕਿ ਅੱਜ ਤੋਂ ਬਾਅਦ ਤੂੰ ਆਪਣੇ ਆਪ ਨੂੰ ਇਹ ਕਹਿ ਸਕਦਾ ਕਿ ਮੈਂ Damdami Taksal ਵਿੱਚ ਪੜ੍ਹਿਆ, ਪਰ ਅੱਜ ਤੋਂ ਬਾਅਦ ਤੂੰ ਟਕਸਾਲ ਦਾ ਵਿਦਿਆਰਥੀ ਨਹੀਂ ਆ ਅਤੇ ਨਾ ਹੀ ਤੂੰ ਟਕਸਾਲ ਦੀਆਂ ਕਿਸੇ ਵੀ ਜਿਹੜੀਆਂ ਜ਼ਿੰਮੇਵਾਰੀਆਂ ਨੇ ਜਾਂ ਟਕਸਾਲ ਦੀਆਂ ਸੇਵਾਵਾਂ ਨੇ ਉਹਨਾਂ ਵਿੱਚ ਕੋਈ ਦਖਲਅੰਦਾਜ਼ੀ ਕਰੇਗਾ। ਇਹ ਜਿਹੜੇ ਲੋਕ ਨੇ ਇਹ ਕੱਢੇ ਜਾ ਚੁੱਕੇ ਨੇ ਤੇ ਇਹਨਾਂ ਦਾ ਕੋਈ ਅਧਿਕਾਰ ਨਹੀਂ ਹੈ ਕਿ Damdami Taksal ਦਾ ਮੁਖੀ, ਕਿਉਂਕਿ Damdami Taksal ਦਾ ਮੁਖੀ ਆਪ ਜੇ ਉਹਨੂੰ ਆਪਾਂ ਬਾਹਰ ਕਰਾਂਗੇ ਤਾਂ ਫਿਰ ਟਕਸਾਲ ਕਾਹਦੀ ਹੈ? ਟਕਸਾਲ ਜਥੇਦਾਰ ਦੇ ਨਾਲ ਹੈ। ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ Damdami Taksal ਦੇ ਮੁਖੀ ਹੈ ਔਰ ਇਹ ਪੁਰਾਣੇ ਸਿੰਘ, ਮੌਜੂਦਾ ਸਿੰਘ, ਸਾਰੇ ਜ਼ਿੰਮੇਵਾਰ ਸਿੰਘ ਬਾਬਾ ਜੀ ਦੇ ਨਾਲ ਨੇ ਔਰ ਜਿਵੇਂ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਵੀ ਫੈਸਲੇ ਲੈਂਦੇ ਨੇ, ਅਸੀਂ ਉਹਨਾਂ ਦੇ ਨਾਲ ਹਰ ਪਲ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜਥੇ ਦੇ ਜ਼ਿੰਮੇਵਾਰ ਸਿੰਘਾਂ ਨੇ ਵੀ ਬਚਨ ਕੀਤਾ, ਤਾਂ ਅੱਜ ਦਾ ਆਪਣਾ ਜਿਹੜਾ ਇਕੱਤਰ ਹੋਣ ਦਾ ਉਹ ਵੀ ਇਹੀ ਪ੍ਰਯੋਜਨ ਹੈ। ਸਾਰੇ ਸਿੰਘਾਂ ਨੇ ਮਤਾ ਕੀਤਾ ਵੀ ਜਿਹੜਾ ਵੀ ਕੋਈ ਜਥੇਬੰਦੀ ਦੇ ਉਲਟ, ਜਥੇਬੰਦੀ ਦੇ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਉਲਟ ਕੂੜ ਪ੍ਰਚਾਰ ਕਰੇਗਾ, ਕੋਈ ਭੱਦੀ ਸ਼ਬਦਾਵਲੀ ਵਰਤੇਗਾ ਜਾਂ ਫੋਟੋਆਂ ਐਡਿਟ ਕਰੇਗਾ, ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਮਾਂ ਰਹਿੰਦਿਆਂ ਇਹੋ ਜਿਹਾ ਬੰਦਿਆਂ ਨੂੰ ਨੱਥ ਪਾ ਲਓ, ਕਿਉਂਕਿ ਜੇ ਤੁਸੀਂ ਨਾ ਕਾਬੂ ਕੀਤਾ ਤੇ ਸਾਨੂੰ ਆਪ ਕੋਈ ਕਾਰਵਾਈ ਕਰਨੀ ਪਊਗੀ। ਤੇ ਇਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਹਦਾਇਤ ਹੈ ਵੀ ਜੇ ਕੋਈ ਤੁਹਾਡਾ ਧੀ ਪੁੱਤ ਕੋਈ ਜਾਂ ਕਈ ਬਜ਼ੁਰਗ ਵੀ ਨੇ, ਕਈ ਬੱਚੇ ਲੋਕਾਂ ਦੇ ਅਣਜਾਣ ਹੁੰਦੇ ਨੇ, ਕਈ ਸਿਆਣੇ ਬਿਆਣੇ ਬੇਵਕੂਫ ਹੁੰਦੇ ਨੇ, ਚਿੱਟੇ ਦਾੜੇ ਨੇ ਇਹਨਾਂ ਦੇ, ਫਿਰ ਵੀ ਆਵਾਜ਼ ਨਹੀਂ ਆਉਂਦੇ। ਸੋ ਇਹਨਾਂ ਨੂੰ ਹਦਾਇਤ ਹੈ ਪਰਿਵਾਰਾਂ ਨੂੰ ਵੀ ਕੱਲ੍ਹ ਨੂੰ ਸਾਨੂੰ ਇਹ ਨਾ ਕਿਹੋ ਵੀ ਇਹ ਸਾਡੇ ਪਰਿਵਾਰ ਦੇ ਜੀ ਦਾ ਘਾਟਾ ਕਰਤਾ। ਅੱਜ ਹੀ ਸਮਾਂ ਰਹਿੰਦਿਆਂ ਇਹਨਾਂ ਨੂੰ ਨੱਥ ਪਾ ਲਓ, ਇਹਨਾਂ ਨੂੰ ਚੁੱਪ ਕਰਾ ਲਓ। ਖਾਸ ਕਰਕੇ ਅਜਨਾਲੇ ਨੂੰ ਇਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਜਦੋਂ ਤੂੰ ਭੁੱਕੀ ਖਾ ਕੇ ਸ਼ਰਾਬ ਪੀ ਕੇ ਟਰੱਕ ਚਲਾਉਂਦਾ ਸੀ ਨਾ, ਉਹ ਸਮੇਂ 'ਚ ਮਹਾਂਪੁਰਖ ਜੇਲ੍ਹਾਂ ਕੱਟਦੇ ਰਹੇ ਨੇ। ਉਹਨਾਂ ਸਮਿਆਂ 'ਚ ਮਹਾਂਪੁਰਖ ਜਿਹੜੇ ਸ਼ਹੀਦ ਪਰਿਵਾਰ ਸੀ, ਸ਼ਹੀਦਾਂ ਸਿੰਘਾਂ ਦੇ ਜਾ ਕੇ ਪਾਠ ਕਰਨੇ, ਉਹਨਾਂ ਦੇ ਸੰਸਕਾਰਾਂ ਦੀਆਂ ਅਰਦਾਸਾਂ ਕਰਨੀਆਂ, ਤੇ ਉਹਨਾਂ ਸਮਿਆਂ 'ਚ ਗ੍ਰਿਫਤਾਰੀਆਂ ਦਿੰਦੇ ਰਹੇ ਬਾਬਾ ਜੀ, ਜਦੋਂ ਤੂੰ ਨਸ਼ੇ ਦੀ ਲੋਰ 'ਚ ਰੋਡਾਂ ਤੇ ਟਰੱਕ ਚਲਾਉਂਦਾ ਫਿਰਦਾ ਸੀ। ਇਸ ਕਰਕੇ ਭਾਈ ਤੇਰਾ ਕੋਈ ਲੈਵਲ ਨਹੀਂ ਗੱਲ ਕਰਨ ਦਾ। ਤੂੰ ਜਦੋਂ ਦਾ ਵੱਖ ਹੋ ਕੇ ਚੱਲਿਆ, ਇੱਕ ਪ੍ਰਾਪਤੀ ਆਪਦੀ ਦੱਸ ਵੀ ਤੇਰੀ ਪ੍ਰਾਪਤੀ ਕੀ ਹੈ। ਤੂੰ ਕਿਸੇ ਸਿਧਾਂਤ ਤੇ, ਕਿਸੇ ਅਸੂਲ ਤੇ ਜਾਂ ਪਰੰਪਰਾ ਤੇ ਪੂਰਾ ਹੈ? ਮਿਸ਼ਨਰੀਆਂ ਨਾਲ ਤੇਰਾ ਪੂਰਾ ਗੱਠਜੋੜ ਹੈ। ਜਿਹੜੀ ਸਰਕਾਰ ਬਣਦੀ ਹੈ ਤੁਸੀਂ ਭੱਜ ਕੇ ਉਧਰ ਚਲੇ ਜਾਂਦੇ ਜੇ। ਜੇ ਬਾਬਾ ਜੀ ਕੋਈ ਕਿਸੇ ਤਰ੍ਹਾਂ ਦਾ ਤਾਲਮੇਲ ਕਰਦੇ ਤੇ ਉਹਦੇ 'ਚ ਅਸੀਂ ਸ਼ਰੇਆਮ ਸਾਰੀ ਗੱਲ ਕਰਦੇ ਹਾਂ। ਕਦੀ ਇਹ ਨਹੀਂ ਵੀ ਕਮਰਿਆਂ 'ਚ ਬਹਿ ਕੇ ਮੀਟਿੰਗਾਂ ਕਰ ਲਈਆਂ, ਤੇਰੇ ਵਾਂਗੂ ਇਹ ਨਹੀਂ ਵੀ ਕਿਸੇ ਲੀਡਰ ਦੇ ਮਗਰ ਜਾ ਕੇ ਉਹਦੇ ਤੋਂ ਗੱਡੀ ਲੈ ਲਈ, ਕਿਸੇ ਤੋਂ ਲਾਇਸੈਂਸ ਬਣਾ ਲਿਆ ਤੇ ਦਿੱਲੀ ਤੱਕ ਤੂੰ ਸਰਨੇ ਕੋਲ ਗਿਆ ਪੈਸਿਆਂ ਦੇ ਲਿਫਾਫੇ ਲੈਣ। ਜਿਹੜਾ ਬੰਦਾ ਦਸਮ ਬਾਣੀ ਦਾ ਨਿੰਦਕ ਹੋਵੇ ਉਹਦੇ ਘਰ ਤੱਕ ਤੂੰ ਪੈਸੇ ਲੈਣ ਜਾਂਦਾ, ਤਾਂ ਤੇਰਾ ਦੱਸ ਵੀ ਕੀ ਅਸੂਲ ਹੈ, ਕੀ ਸਿਧਾਂਤ ਹੈ? ਆਪਦੀ ਕੋਈ ਪ੍ਰਾਪਤੀ ਗਿਣਾ। ਇੱਕ ਗੱਲ ਮੈਂ ਸਿੰਘਾਂ ਨੂੰ ਵੀ ਕਹਿਣਾ, ਜਿੱਥੇ ਉਹ ਕਸੂਰਵਾਰ ਹੈ ਥੋੜ੍ਹਾ ਜਿਹਾ ਉਹਦੀ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਜਥੇ 'ਚ ਰਹਿ ਕੇ ਨਾ ਉਹਨੇ ਕੀਰਤਨ ਸਿੱਖਿਆ, ਨਾ ਕਥਾ ਸਿੱਖੀ, ਨਾ ਕੋਈ ਢਾਡੀ ਵਾਰਾਂ ਸਿੱਖੀਆਂ। ਤਾਂ ਜਦੋਂ ਬੰਦਾ ਬੇਰੁਜ਼ਗਾਰ ਹੋਵੇ ਤੇ ਇਹੋ ਜਿਹੀਆਂ ਗੱਲਾਂ ਕਰਕੇ ਰੋਜੀ ਰੋਟੀ ਚੱਲਦੀ ਇਹਨਾਂ ਬੰਦਿਆਂ ਦੀ। ਉੱਦਾਂ ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਕੋਈ ਇਹਨਾਂ ਦਾ ਸਮਾਗਮ ਵੇਖ ਲਓ, ਸੌ ਬੰਦਾ ਨਹੀਂ ਇਕੱਠਾ ਹੁੰਦਾ। ਤੇ ਛੇ ਜੂਨ ਦਾ ਸਮਾਗਮ ਮਹਾਂਪੁਰਖ ਹਰ ਸਾਲ ਮਨਾਉਂਦੇ ਨੇ ਤੇ ਇੱਕ ਵਾਰ ਨਾਲੋਂ ਦੂਜੀ ਵਾਰ ਪ੍ਰਬੰਧ ਦੁੱਗਣਾ ਕਰਦੇ ਆ, ਫਿਰ ਵੀ ਪ੍ਰਬੰਧ ਥੋੜ੍ਹੇ ਪੈ ਜਾਂਦੇ ਨੇ। ਹਰ ਸਾਲ ਸੰਗਤ ਦਾ ਇਕੱਠ ਵੱਧਦਾ। ਤਾਂ ਇਹ ਮਹਾਂਪੁਰਖਾਂ ਦੇ ਸਿਰ ਜਿਹੜਾ ਸਿਹਰਾ ਹੈ ਇਹਨਾਂ ਸੇਵਾਵਾਂ ਦਾ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਕਲਗੀਧਰ ਪਾਤਸ਼ਾਹ ਮਹਾਰਾਜ ਦੀ ਉਹਨਾਂ ਤੇ। ਤੁਹਾਡੀ ਨਿੰਦਿਆ ਕੀਤਿਆਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਣਾ।
ਤੁਸੀਂ ਨਿੰਦ ਕੇ ਕੋਈ ਨੁਕਸਾਨ ਨਹੀਂ ਕਰ ਸਕਦੇ, ਪਰ ਇਹ ਜਿਹੜੀ ਤੁਹਾਡੀ ਸ਼ਬਦਾਵਲੀ ਹੁਣ ਜਥੇ ਦੇ ਸਿੰਘ ਜਾਂ ਜਥੇਬੰਦੀ ਬਰਦਾਸ਼ਤ ਨਹੀਂ ਕਰ ਸਕਦੀ। ਇਸ ਕਰਕੇ ਤੁਹਾਨੂੰ ਸਖਤ ਚੇਤਾਵਨੀ ਹੈ ਭਾਈ, ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਜੇ ਤੁਸੀਂ ਨਾ ਹਟੇ ਫਿਰ ਸਾਨੂੰ ਹਟਾਉਣਾ ਆਉਂਦਾ। ਉਹ ਸਿਆਣੇ ਕਹਿੰਦੇ ਵੀ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਫਿਰ ਤੁਹਾਡਾ ਇਲਾਜ ਡੰਡੇ ਨਾਲ ਹੋਏਗਾ ਤੇ ਕੱਲ੍ਹ ਨੂੰ ਫਿਰ ਤੁਸੀਂ ਨੈੱਟ ਤੇ ਜਾ ਕੇ ਚੀਕਣਾ। ਤਾਂ ਇੱਕ ਵਾਰੀ ਇਹਨੇ ਅਮਰੀਕ ਸਿੰਘ ਅਜਨਾਲੇ ਨੇ ਨੈੱਟ ਤੇ ਬੋਲਦਿਆਂ ਇਹ ਗੱਲ ਆਖੀ ਵੀ ਸੰਤ ਜਰਨੈਲ ਸਿੰਘ ਜੀ ਦਾ ਪਰਿਵਾਰ ਵੀ ਸਰਕਾਰੀ ਹੋ ਗਿਆ, ਭਾਈ ਜਿੰਦੇ ਸੁੱਖੇ ਦਾ ਪਰਿਵਾਰ ਵੀ ਸਰਕਾਰੀ ਹੋ ਗਿਆ, ਭਾਈ ਸਤਵੰਤ ਸਿੰਘ ਬੇਅੰਤ ਸਿੰਘ ਦਾ ਪਰਿਵਾਰ ਵੀ ਸਰਕਾਰੀ ਹੋ ਗਿਆ। ਤਾਂ ਇਹਨੂੰ ਇਹ ਪੁੱਛੋ ਵੀ ਇਕੱਲਾ ਪ੍ਰਾਈਵੇਟ ਤੂੰ ਹੀ ਹੈ? ਉਹ ਇੱਕ ਨੌਜਵਾਨ ਸੁਣਦਾ ਪਿਆ ਸੀ, ਉਹ ਕਹਿੰਦਾ ਕੀ ਫਾਇਦਾ ਕੁਰਬਾਨੀਆਂ ਕਰਨ ਦਾ, ਕੀ ਫਾਇਦਾ ਸ਼ਹਾਦਤਾਂ ਦੇਣ ਦਾ ਉਹਨਾਂ ਨੂੰ, ਦੁੱਕੀ ਦਾ ਬੰਦਾ ਉੱਠ ਕੇ ਸਰਟੀਫਿਕੇਟ ਦੇਣ ਲੱਗ ਪੈਂਦਾ। ਇਸ ਕਰਕੇ ਜੇ ਸ਼ਹੀਦਾਂ ਦੇ ਪਰਿਵਾਰ ਸਰਕਾਰੀ ਹੋ ਗਏ ਤੇ ਇਕੱਲਾ ਤੂੰ ਹੀ ਪ੍ਰਾਈਵੇਟ ਹੈ।
ਅਸੀਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸੰਗਤ ਜੀ, ਸੋਸ਼ਲ ਮੀਡੀਆ ਦੇ ਉੱਪਰ ਜੋ ਕੁਝ ਚੱਲਦਾ ਆ ਉਸ ਪ੍ਰਚਾਰ ਤੋਂ ਬਚੋ, ਆਪਣਾ ਸਮਾਂ ਕੱਢੋ, ਆਪ Damdami Taksal ਹੈੱਡਕੁਆਟਰ ਇੱਥੇ ਮਹਿਤੇ ਪਹੁੰਚੋ, ਪਹੁੰਚ ਕੇ ਦੇਖੋ ਕਿ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਸੇਵਾਵਾਂ ਆ, ਜਿਵੇਂ ਪ੍ਰੋਫੈਸ਼ਨਲ ਕਾਲਜ ਚੱਲ ਰਿਹਾ ਆ, ਜਿਵੇਂ ਅਕੈਡਮੀ ਦਾ ਪ੍ਰਬੰਧ ਚੱਲ ਰਿਹਾ ਹੈ। ਦਾਸ ਅੱਜ ਹੀ ਇੱਥੇ ਦੇਖ ਕੇ ਆਇਆ। ਸੱਚੀ ਗੱਲ ਇਹ ਹੈ ਕਿ ਆਪਣੇ ਬੱਚੇ ਵੀ ਅਮਰੀਕਾ ਦੀ ਧਰਤੀ ਤੋਂ ਛੱਡ ਕੇ ਮੇਰਾ ਖੁਦ ਦਾ ਮਨ ਆ ਵੀ ਮੈਂ ਇਸ ਅਕੈਡਮੀ ਦੇ ਵਿੱਚ ਪਾਵਾਂ। ਐਡਾ ਸੋਹਣਾ ਪ੍ਰਬੰਧ ਤੇ ਐਡੀ ਸੋਹਣੇ ਤਰੀਕੇ ਨਾਲ ਵਿੱਦਿਆ ਦਿੱਤੀ ਜਾ ਰਹੀ ਆ। ਮੈਂ ਸੰਗਤਾਂ ਨੂੰ ਕਹਿਣਾ ਚਾਹੁੰਦਾ ਆ, ਇਹਨਾਂ ਲੋਕਾਂ ਦੀਆਂ ਕੀਤੀਆਂ ਝੂਠੀਆਂ ਦੂਸ਼ਣਬਾਜ਼ੀਆਂ ਨੂੰ ਮੂੰਹ ਤੋੜਵਾਂ ਆਪ ਜਵਾਬ ਦਿਓ। ਖੁਦ ਆਣ ਕੇ ਇੱਥੇ Damdami Taksal ਪਹੁੰਚ ਕੇ ਆਪ ਦੇਖੋ ਵੀ ਇੱਥੇ ਕੀ ਵਰਤਾਰੇ ਵਾਪਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Damdami Taksal ਜਿੰਦਾਬਾਦ, Damdami Taksal ਜਿੰਦਾਬਾਦ, Damdami Taksal ਜਿੰਦਾਬਾਦ।
ਸਤਿ ਸ੍ਰੀ ਅਕਾਲ।